ਮੁਰਦਾਬਾਦ, ਮੁਰਦਾਬਾਦ। ਪਸ਼ੂ ਪਾਲਣ ਹਾਏ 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 ਹਾਏ। ਕਰਨਾ ਧੱਕਾ ਬੰਦ ਕਰੋ। Punjab ਦੀ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਦੇ ਤਹਿਸੀਲ ਇਕਾਈਆਂ ਦੇ, ਜ਼ਿਲ੍ਹਾ ਇਕਾਈਆਂ ਦੇ ਤੇ ਸਟੇਟ ਇਕਾਈ ਦੇ ਅਹੁਦੇਦਾਰ ਡਾਇਰੈਕਟਰ ਪਸ਼ੂ ਪਾਲਣ ਦਾ ਪਿੱਟ ਸਿਆਪਾ ਕਰਨ ਦੇ ਲਈ ਇੱਥੇ ਪਹੁੰਚੇ ਆ।
ਮੁੱਖ ਮੰਗਾਂ ਕੀ ਹੈ ਜੀ?
ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹ ਮਤਲਬ ਸਾਡੇ ਜਿਹੜੇ ਚਾਰ ਸੌ ਵੈਟਰਨਰੀ ਇੰਸਪੈਕਟਰ, ਉਹਨਾਂ ਦੀ ਅਠਾਰਾਂ ਮਹੀਨੇ ਜਿਹੜੀ ਸਰਵਿਸ ਆ ਉਹ ਕਾਊਂਟ ਕਰਨੀ ਆ ਜੀ। ਜਿਹੜੀ ਸਾਡੇ ਡੀਵੀਆਈ ਸਾਹਿਬਾਨ ਨੇ, ਉਹਨਾਂ ਦੀ ਪੁਲਿਸ ਜਿਹੜੀ ਹੈਗੀ ਆ ਪਲੇਸ ਆਫ ਪੋਸਟਿੰਗ ਆ, ਉਹ ਸ਼ਿਫਟ ਕਰਨ ਦਾ ਮਾਮਲਾ ਹੈਗਾ। ਉਹਨਾਂ ਦੇ ਗ੍ਰੇਡ ਪੇ ਦੇ ਵਿੱਚ ਵਾਧਾ ਕਰਨ ਦਾ ਮਾਮਲਾ ਹੈਗਾ। ਇਸ ਤੋਂ ਬਿਨਾਂ ਜਿਹੜੇ ਸਾਡੇ ਐਸਵੀ ਸਾਹਿਬਾਨ ਆ ਜੀ, ਉਹਨਾਂ ਦੀ ਜਿਹੜੀ ਪਲੇਸਮੈਂਟ ਆ ਉਹਨੂੰ ਪ੍ਰਮੋਸ਼ਨ ਦੇ ਵਿੱਚ ਤਬਦੀਲ ਕਰਨ ਦਾ ਮਾਮਲਾ ਹੈਗਾ। ਇਹਦੇ ਵਿੱਚੋਂ ਜਿਹੜੇ ਸਾਡੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਨੂੰ ਜਿਹੜੀ ਭਰਤੀ ਹੋਈ ਆ, ਉਸ ਤੋਂ ਬਾਅਦ ਜਿੰਨੀ ਨਵੀਂ ਭਰਤੀ ਆ, ਉਹ ਸਾਰੇ ਨਵੀਂ ਭਰਤੀ ਵਾਲੇ ਨੌਜਵਾਨਾਂ ਨੂੰ Punjab ਦਾ ਜਿਹੜਾ ਛੇਵਾਂ ਪੇ ਕਮਿਸ਼ਨ ਆ ਉਹ ਲਾਗੂ ਕੀਤਾ ਜਾਵੇ ਉਹਨਾਂ ਦੇ ਉੱਪਰ ਕਿਰਾਂ, ਉਹਨਾਂ ਨੂੰ ਜਿਹੜੇ ਭੱਤੇ ਆ ਉਹ Punjab ਦੇ ਦਿੱਤੇ ਜਾਣ ਕਿਰਾਂ। ਇਸ ਤੋਂ ਬਿਨਾਂ ਜਿਹੜਾ ਸਮੁੱਚੀ ਮੁਲਾਜ਼ਮ ਵਰਗ ਨਾਲ Punjab ਸਰਕਾਰ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ ਕਿ ਜਿਹੜੇ ਡੀਏ ਦੇ ਬਕਾਏ ਉਹ ਤੁਰੰਤ ਅਦਾ ਕੀਤੇ ਜਾਣ, ਪੇ ਕਮਿਸ਼ਨ ਦੇ ਰਹਿੰਦੇ ਬਕਾਏ ਅਦਾ ਕੀਤੇ ਜਾਣ, ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ ਉਹ ਲਾਗੂ ਕੀਤੀ ਜਾਵੇ।
ਤੇ ਕੋਈ ਮੀਟਿੰਗ ਮੂਟਿੰਗ ਹੋਈ ਜੀ ਕਿਸੇ ਨਾਲ?
ਨਹੀਂ ਜੀ, ਇਹ ਬੜੀ ਸ਼ਰਮ ਦੀ ਗੱਲ ਆ ਕਿ ਅਸੀਂ ਅੱਜ Punjab ਦੇ ਜਿਹੜੇ ਵੈਟਰਨਰੀ ਇੰਸਪੈਕਟਰ ਆ ਧਰਨਾ ਲਾਉਣ ਲਈ ਇਸ ਥਾਂ ਤੇ ਪਹੁੰਚੇ, ਪਰ ਡਾਇਰੈਕਟਰ ਪਸ਼ੂ ਪਾਲਣ ਨੇ ਇੱਥੇ ਆ ਕੇ ਕੋਈ ਮੀਟਿੰਗ ਕਰਨ ਦੀ ਬਜਾਏ ਪਾਸਾ ਵੱਟ ਲਿਆ, ਉਹ ਦਫ਼ਤਰ ਹੀ ਨਹੀਂ ਆਈ ਜੀ ਅੱਜ।